ਦੇਰ ਰਾਤ ਅੰਮ੍ਰਿਤਸਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਿਵਾਸ ਸਥਾਨ ਨਜ਼ਦੀਕ ਗੁਟਕਾ ਸਾਹਿਬ ਜੀ ਦੇ ਅੰਗ ਪਾੜਨ ਦੀ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ ਅਤੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਆਰੋਪੀ ਨੂੰ ਵੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਹੀ ਦੂਸਰੇ ਪਾਸੇ ਆਰੋਪੀ ਦੇ ਪਰਿਵਾਰਕ ਮੈਂਬਰ ਵੀ ਹੁਣ ਸਾਹਮਣੇ ਆ ਚੁੱਕੇ ਨੇ। ਉਹਨਾਂ ਨੇ ਦੱਸਿਆ ਹੈ ਕਿ ਆਰੋਪੀ ਦਾ ਨਾਮ ਗੁਰਪ੍ਰੀਤ ਸਿੰਘ ਹੈ, ਜਿਸ ਦੀ ਕਿ ਮਾਨਸਿਕ ਹਾਲਤ ਠੀਕ ਨਹੀਂ ਹੈ ਅਤੇ ਪਿਛਲੇ ਬਾਰਾਂ ਸਾਲਾਂ ਤੋਂ ਉਸ ਦੀ ਮਾਨਸਿਕ ਹਾਲਤ ਦੀ ਦਵਾਈ ਚੱਲ ਰਹੀ ਹੈ। ਇਸ ਦੇ ਨਾਲ ਹੀ ਆਰੋਪੀ ਗੁਰਪ੍ਰੀਤ ਸਿੰਘ ਦੇ ਪਿਤਾ ਬਲਕਾਰ ਸਿੰਘ ਨੇ ਵੀ ਦੱਸਿਆ ਹੈ ਕਿ ਉਹ ਖੁਦ ਵੀ ਗ੍ਰੰਥੀ ਸਿੰਘ ਹਨ ਅਤੇ ਅਖੰਡ ਪਾਠ ਅਤੇ ਸਹਿਜ ਪਾਠ ਕਰਨ ਦੀ ਉਹ ਡਿਊਟੀ ਕਰਦੇ ਨੇ ਅਤੇ ਆਰੋਪੀ ਗੁਰਪ੍ਰੀਤ ਸਿੰਘ ਦਾ ਭਰਾ ਵੀ ਰਾਗੀ ਸਿੰਘ ਹੈ ਅਤੇ ਸਾਰਾ ਪਰਿਵਾਰ ਹੀ ਗੁਰਸਿੱਖ ਹੈ। ਲੇਕਿਨ ਗੁਰਪ੍ਰੀਤ ਸਿੰਘ ਲੰਬੇ ਸਮੇਂ ਤੋਂ ਬਿਮਾਰ ਹੈ ਅਤੇ ਜੋ ਘਟਨਾ ਗੁਰਪ੍ਰੀਤ ਸਿੰਘ ਦੇ ਵੱਲੋਂ ਕੀਤੀ ਗਈ, ਉਸ ਤੋਂ ਸਾਰਾ ਪਰਿਵਾਰ ਖੁਦ ਹੈਰਾਨ ਤੇ ਪਰੇਸ਼ਾਨ ਹੈ।
ਮਾੜਾ ਹੋਇਆ ਵਾ, ਬਹੁਤ ਮਰ ਦੁਖੀ ਮਨ ਹੋਇਆ ਵਾ ਸਾਰੇ ਪਰਿਵਾਰ ਦੇ, ਮਾੜਾ ਕੀਤਾ ਵਾ, ਨਹੀਂ ਕਰਨਾ ਚਾਹੀਦਾ, ਹੋਣਾ ਨਹੀਂ ਚਾਹੀਦਾ।
ਹੂੰ। ਕਾਰਨ ਕੀ ਲੱਗ ਰਿਹਾ, ਕਿਉਂ ਕੀਤਾ ਗਿਆ?
ਨਿਲ ਦਿਮਾਗੀ ਤੌਰ ਤੇ ਨਿਲ, ਉਹਨੂੰ ਪਤਾ ਨਹੀਂ ਮੈਂ ਕੀ ਕਰਨ ਡਿਆ ਵਾਂ।
ਹੂੰ, ਕਿੰਨੀ ਉਮਰ ਸੀ ਉਹਦੀ?
ਬੱਤੀ ਤੇਤੀ ਸਾਲ।
ਵਹਿ ਹੀ।
ਜਦੋਂ ਇਹੋ ਜਿਹਾ ਬੰਦਾ ਵਾ ਜਿਹੜਾ ਦਿਮਾਗੀ ਤੌਰ ਤੇ ਹੈ ਹੀ ਨਹੀਂ ਹੈ, ਜਿਹੜਾ ਆਪਣੇ ਆਪ ਜੋਗਾ ਨਹੀਂ ਹੈਗਾ, ਤੇ ਉਹਦਾ ਵਿਆਹ ਕਿੱਥੋਂ?
ਹੂੰ, ਦਵਾਈ ਕਿੰਨੇ ਚਿਰ ਤੋਂ ਚੱਲਦੀ ਪਈ ਸੀ?
ਦਵਾਈ ਇਹਦੀ ਦੋ ਹਜ਼ਾਰ ਚੌਦਾਂ ਤੋਂ।
ਫਰਕ ਨਹੀਂ ਪਿਆ? ਘਰ ਦੇ ਵਿੱਚ ਕਿੱਦਾਂ ਦੇ ਹਾਲਾਤ ਸੀ ਉਸ?
ਆਹ ਤਾਂ ਕਦੀ ਕਦੀ ਤੇ ਮਾੜੀ ਮੋਟੀ ਦੋ- ਸ਼ਾਂਤ ਰਹਿੰਦਾ ਸੀ ਤੇ ਇਸ ਤਰ੍ਹਾਂ ਹੀ ਆ, ਜੇ ਇਹਨੂੰ ਮਤਲਬ ਜੇ ਤੇ ਉਹਨੂੰ ਡੱਕਦੇ ਆ ਨਾ ਤੇ ਫੇਰ ਲੜਾਈ ਝਗੜਾ ਹੁੰਦਾ ਸੀ।
ਹੂੰ। ਹੂੰ। ਹੂੰ।
ਪਾਣੀ ਪੂਣੀ ਡੋਲੀ ਜਾਣਾ, ਹੱਥ ਇੱਧਰ ਹੈ, ਹੱਥ ਧੋਈ ਜਾਣੇ ਸਾਰੀ ਸਾਰੀ ਦਿਹਾੜੀ, ਫਲੱਸ਼ 'ਚ ਬੈਠ ਬੈਠੇ ਰਹਿਣਾ। ਉਹਨੇ ਸਾਨੂੰ ਅੰਦਰ ਨਹੀਂ ਵੜਨ ਦੇਣਾ, ਆਪ ਹੀ ਇਕੱਲੇ ਨੂੰ ਵੜਿਆ।
ਹੂੰ।
ਅਸੀਂ ਕਿ ਮੈਂ ਉਹਨੂੰ ਕਹਿਣਾ, ਪਰਿਵਾਰ ਨੂੰ ਕਿਹਾ ਵੀ ਇਹਨੂੰ ਨਾ ਛੇੜੋ, ਜਿਸ ਤਰ੍ਹਾਂ ਹੈਗਾ ਕਰੀ ਜਾਣ।
ਹੂੰ।
ਤੇ ਜਿਹੜਾ ਫਿਰ ਉਹਨੂੰ ਕਹਿੰਦਾ ਸੀ ਤੇ ਫਿਰ ਉਹ ਉਹਨੂੰ ਮਾਰ ਨਹੀਂ ਦਿੰਦਾ।
ਮਾਰਨ।
ਤੇ ਮੇਰੇ ਵੱਸ ਦਾ ਰੋਗ ਨਹੀਂ ਵੀ ਮੈਂ ਇਹਨੂੰ ਇਕੱਲਾ ਫੜ ਕੇ ਤੇ ਹਸਪਤਾਲਾਂ 'ਚ ਲਈ ਫਿਰਾਂ, ਤੇ ਨਾ ਮੇਰੇ ਨਾਲ ਉਹ ਜਾਂਦਾ ਹੀ।
ਹੂੰ।
ਹਾਂਜੀ, ਬਾਕੀ ਸਾਰਾ ਪਰੇ- ਪਰੇਸ਼ਾਨ ਹੈ। ਤੇ ਮੈਂ ਇਹਨੂੰ ਇਹੋ ਦਵਾਈਆਂ ਲਿਆ ਲੂ ਕੇ ਕਿਸੇ ਤਰੀਕੇ ਨਾਲ, ਮੈਨੂੰ ਯੂਟਿਊਬ ਤੋਂ ਪਤਾ ਲੱਗ ਜਾਂਦਾ ਵੀ ਇਹਨੂੰ ਇਹੋ ਜਿਹੇ ਬੰਦਿਆਂ ਨੂੰ ਆਹ ਦਵਾਈ ਦਿਓ, ਆਹ ਦਵਾਈ ਦਿਓ ਤੇ ਉਹਦੇ ਨਾਲ ਫਰਕ ਪਏਗਾ।
ਪਰ ਲੱਗਦਾ ਕਿ ਹੂੰ।
ਹੁਣ ਮੈਂ ਹੋਮਿਓਪੈਥਿਕ ਦੀ ਦਵਾਈ ਲਿਆਂਦੀ ਤੇ ਉਹ ਮਿੱਠੀ ਆ ਤੇ ਕੌੜੀ ਦਵਾਈ ਜੇ ਇਹਨੂੰ ਪਤਾ ਲੱਗਦਾ ਸਬਜ਼ੀ ਡੋਲ ਦਿੰਦਾ ਤੇ ਰੋਟੀਆਂ ਸੁੱਟ ਦਿੰਦਾ।
ਅਸੀਂ ਤੇ ਤੁਹਾਡੀ ਬੈਕਗ੍ਰਾਉਂਡ ਕੀ ਹੈਗੀ ਆ? ਤੁਸੀਂ ਪੂਰਾ ਪਰਿਵਾਰ ਕਿੰਨੇ ਗੁਰਸਿੱਖ ਹੋ?
ਹਾਂਜੀ।
ਪਰਿਵਾਰ ਹੀ ਪੂਰਾ ਗੁਰਸਿੱਖ, ਤੁਸੀਂ ਐਡ ਗ੍ਰੰਥੀ ਹੋ।
ਹਾਂਜੀ, ਪਾਠ ਮੈਂ ਪਾਠ ਪੂਜਾ ਕਰਦਾ ਵਾਂ। ਪਾਠ ਮੇਰੇ ਬੱਚਾ ਵੀ ਇੱਕ ਛੋਟਾ ਕੀਰਤਨ ਕਰਦਾ ਵਾ ਮੇਰੇ ਤੋਂ, ਜਿਹੜਾ ਇਹ ਤੋਂ ਇਹ ਤੋਂ ਵੱਡਾ, ਉਹ ਵੀ ਕੋ ਤਬਲਾ ਵਜਾਉਂਦਾ, ਉਹਨੇ ਤਬਲੇ ਦਾ ਸਿੱਖਿਆ ਵਾ।
ਹੂੰ।
ਸਾਰੇ ਪਾਠ ਪੂਜਾ ਕਰਨ ਵਾਲਾ ਸਾਰਾ ਪਰਿਵਾਰ ਹੀ ਸਾਡਾ, ਮੇਰੇ ਤੋਂ ਛੋਟਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਗਿਆ ਕਿ ਤੁਹਾਡੇ ਬੱਚੇ ਵੱਲੋਂ ਬੇਅਦਬੀ ਕੀਤੀ ਗਈ?
ਉਹ ਇੱਕ ਮੁੰਡਾ ਸੀ ਮੇਰਾ ਸੇਵਾਦਾਰ ਆ, ਉੱਥੇ ਦਰਬਾਰ ਸਾਹਿਬ ਲੱਗਾ ਸੀ ਤੇ ਉਹਨੇ ਪਛਾਣ ਲਿਆ ਵੀ ਉਹ ਫਲਾਣੇ ਦਾ ਲੜਕਾ ਵਾ ਤੇ ਉਹਨੂੰ ਜਾ ਕੇ ਦੱਸੋ।
ਹੂੰ।
ਉਹਨੇ ਮੈਨੂੰ ਦੱਸਿਆ।
ਕੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਤੁਹਾਡੀ?
ਪ੍ਰਸ਼ਾਸਨ ਨਾਲ ਮੈਂ ਕੋਈ ਅਜੇ ਸਵੇਰੇ ਮੈਨੂੰ ਇੱਕ ਆਇਆ ਸੀ ਮੁਲਾਜ਼ਮ ਅਫਸਰ ਤੇ ਉਹ ਮੇਰੇ ਕੋਲ ਆਧਾਰ ਕਾਰਡ ਮੰਗਦਾ ਸੀ।
ਹੂੰ। ਹੂੰ।
ਬਾਕੀ ਉਹ ਆਧਾਰ ਕਾਰਡ ਲੈ ਗਿਆ ਸੀ ਇਹਦਾ ਤੇ ਉਹ ਕੋਈ ਆਪਣੀ ਕਾਰਵਾਈ ਕਰਦੇ ਪਏ ਆ, ਕੋਈ ਪਤਾ ਨਹੀਂ।
ਪਰ ਲੱਗਦਾ ਕਿ ਸਾਹਿਬ ਨੂੰ ਫੜ ਕੇ ਕਿਉਂ ਬੇਅਦਬੀ ਕੀਤੀ ਗਈ? ਲੱਗਦਾ ਕਿ ਕਿਸੇ ਦੇ ਇਸ਼ਾਰੇ ਤੇ ਕੀਤਾ ਜਾਂ ਕੀ ਇਹਦੀ ਕੀ ਮਨਸ਼ਾ ਕੀ ਹੈ?
ਹਮ, ਮੈਨੂੰ ਨਹੀਂ ਪਤਾ, ਇਹ ਦਿਮਾਗੀ ਦਿਮਾਗੀ ਤੌਰ ਤੇ ਇਹ ਸਾਰੇ ਸੂਏ ਵਾਲਾ ਨਹੀਂ ਹੈਗਾ ਬੰਦਾ, ਇਹ ਦਿਮਾਗੀ ਤੌਰ ਤੇ ਨਿਲ ਆ।
ਹੂੰ। ਜਾਂਚ ਹੋਣੀ ਚਾਹੀਦੀ ਹੈ।
ਹਾਂਜੀ।
ਜਾਂਚ ਹੋਣੀ ਚਾਹੀਦੀ ਵੈਸੇ ਵੀ।
ਜੋ ਇਹ ਜੋ ਕੀਤਾ ਇਹਨੇ ਆਪੇ ਕੀਤਾ।
ਹੂੰ।
ਜੋ ਵੀ ਕੀਤਾ ਹੋਊਗਾ ਇਹਨੇ ਆਪੇ ਕੀਤਾ। ਜੋ ਇਹ ਦਿਮਾਗ 'ਚ ਜੋ ਇਹਦੇ ਦਿਮਾਗ 'ਚ ਆਉਂਦਾ ਨਾ, ਉਹ ਹੀ ਕਰਦਾ।
ਹੂੰ।
ਕੋਈ ਚੀਜ਼ ਆਉਂਦੀ ਹੈ ਨਾ ਤੇ ਇਹਨੇ ਉਹ ਕਰਨੀ ਹੈ।
ਹੂੰ।
ਬਾਕੀ ਇਹੀ ਅਸੀਂ ਤੇ ਇਹ ਕਹਿੰਦੇ ਪ੍ਰਸ਼ਾਸਨ ਨੂੰ ਕਿ ਅਸੀਂ ਨਹੀਂ ਕਹਿੰਦੇ, ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਉਹਦਾ ਮੈਡੀਕਲ ਚੈੱਕ ਚੈੱਕ ਕੀਤਾ ਜਾਵੇ, ਉਹਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ, ਉਹਦਾ ਜੋ ਵੀ ਹੈ। ਜੇ ਉਹ ਉਹਨਾਂ ਨੂੰ ਲੱਗਦਾ ਕਿ ਸਟੇਬਲ ਇਹਨੇ ਜਾਣ ਕੇ ਕੀਤਾ, ਉਹ ਸਜ਼ਾ ਦਾ ਹੱਕਦਾਰ ਹੈ।
ਹੂੰ। ਹੂੰ।
ਤੇ ਜੇ ਉਹ ਉਹਦੇ ਮੈਡੀਕਲ 'ਚ ਪਹਿਲਾਂ ਉਹਨੂੰ ਚੈੱਕ ਕਰ ਲੈਣ, ਜੋ ਵੀ ਹੋਏਗਾ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਪਰ ਇਹ ਹੈ ਕਿ ਜੇ ਕਹੀਏ ਕਿ ਇਹ ਜਾਣ ਕੇ ਕੀਤਾ, ਉਹਨੇ ਜਾਣ ਕੇ ਨਹੀਂ ਕੀਤਾ। ਉਹ ਮੈਡੀਕਲ ਡਿਸਟਰਬ ਹੈ ਬਾਰਾਂ ਤੇਰਾਂ ਸਾਲ ਦਾ।
ਪਰ ਲੱਗਦਾ ਕਿ ਅੱਜ ਜ- ਜਿਹੜੇ ਦੌਰ ਚੱਲਦਾ ਪਿਆ ਚੁਰਾਸੀ ਦਾ, ਹਰਿਮੰਦਰ ਸਾਹਿਬ ਦੇ ਲਾਗੇ ਬੇਅਦਬੀ ਕੀਤੀ ਗਈ, ਇਸ ਚੀਜ਼ ਨੂੰ ਲੱਗਦਾ ਕਿ ਦੁੱਖ ਪਹੁੰਚਿਆ ਸਿੱਖ ਪੰਥ ਨੂੰ।
ਬਹੁਤ ਜ਼ਿਆਦਾ, ਕਿਉਂਕਿ ਜਦੋਂ ਅਸੀਂ ਕਿਸੇ ਦੇ ਕੀਤੇ ਹੋਏ ਘਟਨਾ ਨੂੰ ਅਸੀਂ ਦੇਖਦੇ ਹੁੰਦੇ ਹਾਂ ਨਾ, ਤੇ ਸਾਨੂੰ ਬੜਾ ਦੁੱਖ ਹੁੰਦਾ।
ਹੂੰ।
ਅਸੀਂ ਕਹਿੰਦੇ ਨਹੀਂ ਕਿ ਜਾਣ ਕੇ ਕਰਦਾ।
ਹੂੰ।
ਇਹ ਦੇਖ ਕੇ ਲੋਕੀ ਵੀ ਕਹਿਣਗੇ ਕਿ ਜਾਣ ਕੇ ਕਰਦਾ, ਪਰ ਜਿਹੜੇ ਜਾਣਕਾਰ ਉਹਨੂੰ ਜਾਣਦੇ ਨੇ ਸਾਰੇ ਰਿਸ਼ਤੇਦਾਰ, ਗਲੀ ਮਹੱਲੇਦਾਰ, ਜੋ ਉੱਥੇ ਸੇਵਾਦਾਰ ਜਿਹੜੇ ਜਾਣਦੇ, ਉਹਨਾਂ ਨੂੰ ਪਤਾ ਹੈ ਕਿ ਮੈਂਟਲ ਆ।
ਹੂੰ।
ਸਾਰੇ ਜਾਣਦੇ। ਇਹ ਨਹੀਂ ਕਿ ਅਸੀਂ ਕਹਿੰਦੇ ਆ, ਜਾ ਕੇ ਤੁਸੀਂ ਮਹੱਲੇ 'ਚ ਕਿਸੇ ਨੂੰ ਪੁੱਛ ਸਕਦੇ ਹੋ, ਜਿਹੜੇ ਉੱਥੇ ਜਾਣਦੇ ਸੇਵਾਦਾਰ ਜਾਂ ਕੋਈ ਵੀ ਜਾਣ ਪਛਾਣ ਵਾਲੇ, ਉਹਨਾਂ ਨੂੰ ਪੁੱਛ ਸਕਦੇ। ਸਾਨੂੰ ਪੁੱਛਣ ਦੀ ਲੋੜ ਹੀ ਨਹੀਂ। ਤੁਸੀਂ ਮਹੱਲੇ 'ਚ ਕਿਸੇ ਘਰ ਚਲ ਜਾਓ।
ਪਰ ਲੱਗਦਾ ਕਿ ਜਾਂਚ ਹੋਣੀ ਚਾਹੀਦੀ ਹੈ।
ਜਾਂਚ ਹੋਣੀ ਚਾਹੀਦੀ ਹੈ, ਉਹਦੀ ਮੈਡੀਕਲ ਦੀ ਜਾਂਚ ਹੋਣੀ ਚਾਹੀਦੀ ਹੈ। ਸਾਨੂੰ ਪਰਿਵਾਰ ਨੂੰ ਪੁੱਛਣ ਦੀ ਨਹੀਂ ਲੋੜ।
ਹੂੰ।
ਮਹੱਲੇ 'ਚ ਆ ਜਾਓ, ਜਿਹਨੂੰ ਮਰਜ਼ੀ ਪੁੱਛ ਲਓ, ਕਿਸੇ ਰਿਸ਼ਤੇਦਾਰ ਨੂੰ ਪੁੱਛ ਲਓ ਜਾ ਕੇ, ਜਿਹਨੂੰ ਮਰਜ਼ੀ ਪੁੱਛ ਲਓ।